ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਜਿਹੜਾ ਅੱਜ ਪ੍ਰੋਗਰਾਮ ਸ਼ੁਰੂ ਕੀਤਾ ਤੇ ਕਿੱਥੇ ਆ ਕੇ ਸਮਾਪਤ ਤੇ ਕੀ ਕਹਿਣਾ ਚਾਹੁੰਦੇ ਜੀ?
ਅੱਜ ਜੀ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਜਿਹੜੇ ਸਾਡੇ ਕੈਂਡੀਡੇਟ ਸੀਗੇ ਪਾਰਟੀ ਦੇ ਤਰਨਤਾਰਨ ਸਾਹਿਬ ਤੋਂ, ਉਹ ਅਸੀਂ ਸਵੇਰੇ ਪਹਿਲਾਂ ਉਹ ਆਪਣੇ ਜਿਹੜੇ ਸੰਦੀਪ ਸਿੰਘ ਸਨੀ ਦੇ ਬ੍ਰਦਰ ਮਨਦੀਪ ਸਿੰਘ, ਉਹ ਪਹਿਲਾਂ ਅਸੀਂ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ, ਮਹਾਰਾਜ ਅੱਗੇ ਅਰਦਾਸ ਬੇਨਤੀ ਕਰਕੇ ਬਈ ਉਹਨਾਂ ਦੀ ਕਾਮਯਾਬੀ ਦੀ ਅਰਦਾਸ ਬੇਨਤੀ ਕਰਕੇ ਤੁਰੇ ਸੀ। ਫਿਰ ਉਸ ਤੋਂ ਬਾਅਦ ਰੋਡ ਸ਼ੋਅ ਸੀਗਾ। ਹੁਣ ਆ ਕੇ ਤਰਨਤਾਰਨ ਸਾਹਿਬ ਉਰੇ ਖਤਮ ਹੋਣਾ ਸੀ। ਹੁਣ ਇਸ ਤੋਂ ਬਾਅਦ ਆਪਣਾ ਆਫਿਸ ਜਾਣਾ ਹੈ ਜਿਹੜਾ ਖੋਲਿਆ ਇਹਨਾਂ ਦਾ।
ਸੰਗਤ ਦਾ ਕੀ ਸਮਰਥਨ ਮਿਲਿਆ? ਤੁਸੀਂ ਅੱਜ ਅੰਮ੍ਰਿਤਸਰੋਂ ਚੱਲੇ ਜੀ, ਇੱਥੇ ਆਏ ਹੋ।
ਬਹੁਤ ਸਮਰਥਨ ਹੈ ਜੀ, ਬਹੁਤ ਸਮਰਥਨ ਹੈ। ਲੋਕਲ ਇਕੱਠ ਵੀ ਇੰਨਾ ਹੈ ਤੇ ਬਾਹਰੋਂ ਵੀ ਇੰਨਾ ਹੈ ਵੀ ਮਤਲਬ ਇਹ ਨਾ ਜਿਹੜੀ 24 ਚ ਗੱਲ ਚੱਲੀ ਸੀ ਨਾ ਆਪ ਮੁਹਾਰੇ ਵਾਲੀ, ਉਹੀ ਗੱਲ ਫੇਰ ਚੱਲੂਗੀ। ਆਪ ਮੁਹਾਰੇ ਸੰਗਤਾਂ ਨਾਲ ਤੁਰਨਗੀਆਂ।
ਭਾਈ ਸਰਬਜੀਤ ਸਿੰਘ ਜੀ, ਭਾਈ ਬਲਵੰਤ ਸਿੰਘ ਰਾਜੋਆਣੇ ਦੀ ਫਾਂਸੀ ਤੇ ਮੁੜ ਵਿਚਾਰ ਕੀਤੀ ਜਾ ਰਹੀ ਹੈ, ਕਿੱਦਾਂ ਦੇਖਦੇ ਜੋ?
ਸਿੱਖਾਂ ਨਾਲ ਜੀ, ਘੱਟ ਗਿਣਤੀਆਂ ਨਾਲ ਹਮੇਸ਼ਾ ਹੀ ਧੱਕਾ ਹੁੰਦਾ ਆਇਆ ਹੈ। ਜਿਹੜੇ ਤਾਂ ਘੱਟ ਗਿਣਤੀ ਹੈ ਉਹਨਾਂ ਨੂੰ ਤਾਂ ਫਾਂਸੀ, ਜਦੋਂ ਇੰਦਰਾ ਗਾਂਧੀ ਅੰਦਰ ਹੋ ਗਈ ਸੀ, ਉਹਨੂੰ ਛਡਾਉਣ ਲਈ ਜਿਹੜੇ ਦੋ ਭਰਾਵਾਂ ਨੇ ਪਲੇਨ ਹਾਈਜੈਕ ਕੀਤਾ ਸੀ, ਉਹਨਾਂ ਨੂੰ ਉਹਨਾਂ ਨੇ MP ਬਣਾਇਆ, MLA ਬਣਾਇਆ, ਮੰਤਰੀ ਬਣਾਇਆ। ਤੇ ਜੇ ਹਿੰਦੂ ਹੋ ਕੇ, ਬ੍ਰਾਹਮਣ ਹੋ ਕੇ ਕੁਝ ਕਰੇ, ਉਹ ਜਾਇਜ਼ ਹੈ, ਤੇ ਜੇ ਸਿੱਖ ਜਾਂ ਮੁਸਲਮਾਨ ਕੋਈ ਇਹੋ ਜਿਹੀ ਗੱਲ ਕਰਦਾ ਹੈ ਤਾਂ ਉਹਨਾਂ ਨੂੰ ਫਾਂਸੀਆਂ।
ਅੱਜ ਜਦੋਂ ਤੁਸੀਂ ਅੰਮ੍ਰਿਤਸਰ ਸਾਹਿਬ ਤੋਂ ਤੁਰੇ ਜੋ, ਰਸਤੇ ਦੇ ਵਿੱਚ ਕਿਹੋ ਜਿਹੀਆਂ ਸੰਗਤਾਂ ਦਾ ਜਿਹੜਾ ਤੁਹਾਨੂੰ ਭਰਵਾਂ ਹੁੰਗਾਰਾ ਮਿਲਿਆ ਹੈ?
ਮੈਂ ਤੁਹਾਨੂੰ ਕਹੀ ਜਾਂਦਾ ਜੀ ਗੱਲ, ਜਿਵੇਂ ਪਹਿਲਾਂ ਕਹੀ ਹੈ ਬਈ ਸੰਗਤਾਂ ਦੇ, ਦੇਖੋ ਗੱਲ ਪਤਾ ਕੀ ਹੈ, ਜਦੋਂ ਅਸੀਂ ਇਲੈਕਸ਼ਨਾਂ ਦੇ ਵਿੱਚ ਖੜਦੇ ਆ ਨਾ, ਜਿਹੜਾ ਸਾਹਮਣੇ ਉਹ ਬੰਦਾ ਆਉਂਦਾ ਹੈ, ਉਹਦੀ ਸਤਿ ਸ੍ਰੀ ਅਕਾਲ ਬੁਲਾਉਣ ਨਾਲ ਪਤਾ ਲੱਗ ਜਾਂਦਾ ਵੀ ਇਹ ਸਤਿ ਸ੍ਰੀ ਅਕਾਲ ਇਹਨੇ ਕਿਵੇਂ ਦੀ ਬੁਲਾਈ ਹੈ, ਵੀ ਇਹ ਸਾਨੂੰ ਵੋਟ ਪਾਊਗਾ ਜਾਂ ਕੱਲੀ ਸਤਿ ਸ੍ਰੀ ਅਕਾਲ ਹੈ। ਪਰ ਹਰੇਕ ਬੰਦੇ ਦੀ ਜਿਹੜੀ ਸਤਿ ਸ੍ਰੀ ਅਕਾਲ ਸੀ, ਫਤਿਹ ਸੀ ਜਿਹੜੀ, ਉਹ ਦਿਲੋਂ ਸੀ, ਉਹ ਸਾਰੇ ਹੀ ਨਾਲ ਤੁਰਨਗੇ। ਮੈਂ ਜਿਵੇਂ ਕਹਿ ਕੇ ਹਟਿਆ ਵੀ ਜਿਵੇਂ 24 ਦੇ ਵਿੱਚ ਆਪ ਮੁਹਾਰੇ ਲੋਕਾਂ ਨੇ ਵੋਟਾਂ ਪਾਈਆਂ ਹੈ ਨਾ, ਉਹੀ ਕੰਮ ਹੁਣ ਹੋਣਾ।
ਗੁਰੂ ਸਾਹਿਬ ਦਾ ਪਹਿਲਾਂ ਤਾਂ ਕੋਟਾਨ ਕੋਟ ਸ਼ੁਕਰ ਕਰਦੇ ਹਾਂ ਕਿ ਉਹਨਾਂ ਨੇ ਆਪਣਾ ਮਿਹਰ ਭਰਿਆ ਹੱਥ ਦੇ ਕੇ ਜਦੋਂ ਤੋਂ ਅਸੀਂ ਅਕਾਲ ਤਖਤ ਸਾਹਿਬ ਤੋਂ ਮੀਰੀ ਪੀਰੀ ਦੇ ਸਥਾਨ ਤੋਂ ਅਰਦਾਸ ਬੇਨਤੀ ਕਰਕੇ ਚੱਲੇ ਆ ਤੇ ਸੰਗਤਾਂ ਦਾ ਹੜ੍ਹ ਹੀ ਆਇਆ ਰਿਹਾ ਕਿ ਸਵੇਰ ਤੋਂ ਲੈ ਕੇ ਹੁਣ 7-8 ਵਜੇ ਚੱਲੇ ਆ ਤੇ ਹੁਣ ਤੱਕ ਵੀ ਸੰਗਤਾਂ ਐਂ ਭਰਪੂਰ ਹੰਗਾਰੇ 'ਚ ਬਹੁਤ ਖੜੀਆਂ ਵਾ। ਤੇ ਇਸ ਕਰਕੇ ਅਸੀਂ ਸੰਗਤਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਬਹੁਤ ਵੱਡਾ ਉਤਸ਼ਾਹ ਦਿਖਾਇਆ, ਸਾਡਾ ਹੌਸਲਾ ਵਧਾਇਆ। ਬਾਕੀ ਇਹ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਜਿੱਦਾਂ ਕਹਿ ਰਹੇ ਸੀਗੇ ਕਿ ਬਹੁਤ ਲੇਟ ਕੈਂਡੀਡੇਟ ਦਿੱਤਾ, ਪਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਰੀ ਕੌਮ ਨੂੰ ਪ੍ਰਵਾਨਿਤ ਜਿਹੜਾ ਇਹ ਕੈਂਡੀਡੇਟ ਆ ਤੇ ਸਾਰਿਆਂ ਨੇ ਬੜਾ, ਸਾਰੀਆਂ ਧਿਰਾਂ ਨੇ ਬਹੁਤ ਵੱਡਾ ਸਹਿਯੋਗ ਜਿਹੜਾ ਦਿੱਤਾ ਵਾ, ਉਹਨਾਂ ਦਾ ਵੀ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ
ਇੱਕ ਪਾਸੇ ਲੰਮੇ ਸਮੇਂ ਤੋਂ ਰਾਜ ਕਰ ਰਹੀਆਂ ਪਾਰਟੀਆਂ ਤੇ ਇੱਕ ਪਾਸੇ ਤੁਸੀਂ ਅਜੇ ਨਵੇਂ ਨਵੇਂ ਆਏ ਜੋ, ਕਿੱਦਾਂ ਦਾ ਮੁਕਾਬਲਾ ਰਹੇਗਾ, ਕਿੱਦਾਂ ਦੇਖਦੇ ਜੋ?
ਹਾਂ। ਮੇਰਾ ਖਿਆਲ ਹੈ ਕਿ ਜਿਹੜੀਆਂ ਰਾਜ ਕਰ ਰਹੀਆਂ ਪਾਰਟੀਆਂ, ਜਿਨ੍ਹਾਂ ਰਾਜ ਕੀਤਾ ਵਾ ਪਹਿਲਾਂ, ਉਹਨਾਂ ਨੂੰ ਲੋਕਾਂ ਦਾ ਮੋਹ ਭੰਗ ਹੋ ਚੁੱਕਾ। ਉਹਨਾਂ ਨੂੰ ਪਤਾ ਕਿ ਉਹਨਾਂ ਨੇ ਸਾਨੂੰ ਲੁੱਟਿਆ ਤੇ ਕੁੱਟਿਆ ਵਾ। ਇਸ ਕਰਕੇ ਲੋਕ ਬਦਲ ਚਾਹੁੰਦੇ ਸੀ ਇਹ ਤੀਜੀ ਧਿਰ ਲਿਆਂਦੀ, ਪਰ ਇਹਨਾਂ ਨੇ ਤੇ ਉਹਨਾਂ ਤੋਂ ਵੀ ਜ਼ਿਆਦਾ ਕਰ ਦਿੱਤਾ। ਇਸ ਕਰਕੇ ਲੋਕ ਬਹੁਤ ਪਰੇਸ਼ਾਨ ਆ, ਬਹੁਤ ਦੁਖੀ ਆ। ਉਹ ਇਹਨਾਂ ਤੋਂ ਸਾਰਿਆਂ ਤੋਂ ਨਿਜਾਤ ਪਾਉਣੀ ਚਾਹੁੰਦੇ ਆ ਤੇ ਇਸ ਕਰਕੇ ਉਹ ਅਕਾਲੀ ਦਲ ਵਾਰਸ ਪੰਜਾਬ ਨਾਲ ਖੜਦੇ ਆ। ਬਹੁਤ ਵੱਡੀ ਤਾਦਾਦ ਚ ਨੌਜਵਾਨੀ ਜਿਹੜੀ ਆ, ਬੀਬੀਆਂ ਜਿਹੜੇ, ਸਾਡੀ ਜਿਹੜੀ ਆ ਇਹ ਇਲਾਕਾ ਖਾਸ ਕਰਕੇ, ਪਹਿਲੀ ਗੱਲ ਤਾਂ ਪੂਰਾ ਪੰਜਾਬ ਹੀ ਆ ਨਸ਼ਿਆਂ ਤੋਂ ਬਹੁਤ ਵੱਡਾ ਪੀੜਤ ਆ। ਹੋਰ ਸਾਡੇ ਸਿੱਖਾਂ ਨਾਲ ਹਰ ਜਗ੍ਹਾ ਤੇ ਹਰ ਮਸਲੇ ਤੇ ਧੱਕਾ ਵਾ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ
ਬਾਪੂ ਜੀ, ਪਾਰਟੀਆਂ ਵੱਲੋਂ ਬੀਤੇ ਦਿਨ ਹੀ ਵੱਖ-ਵੱਖ ਥਾਵਾਂ ਤੇ ਇਹ ਕਿਹਾ ਜਾਂਦਾ ਸੀ ਵੀ ਵਾਰਸ ਪੰਜਾਬ ਦੇ ਪਾਰਟੀ ਨੂੰ ਉਮੀਦਵਾਰ ਨਹੀਂ ਲੱਭ ਰਿਹਾ, ਪਰ ਅੱਜ ਸਵੇਰ ਦੀਆਂ ਜਿਹੜੀਆਂ ਵਾ ਤੁਸੀਂ ਅਟਕਲਾਂ ਕਲੀਅਰ ਕਰਕੇ ਤੇ ਦੂਜੀਆਂ ਪਾਰਟੀਆਂ ਨੂੰ ਜਿਹੜੀ ਭਾਜੜ ਪਈ, ਕਿਸ ਤਰ੍ਹਾਂ ਦੇਖਦੇ? ਇਤਿਹਾਸ ਇੱਕ ਵਾਰ ਫੇਰ ਦੁਹਰਾਇਆ ਜਾਊਗਾ ਅੰਮ੍ਰਿਤਪਾਲ ਵਾਂਗੂ ਲੀਡ?
ਨਹੀਂ, ਸਾਡੇ ਕੋਲ ਤੇ ਬਹੁਤ ਲੀਡਰ ਸਾਡੇ ਜਿਹੜੀ ਜਥੇਬੰਦੀ 'ਚ ਕੰਮ ਕਰਨ ਵਾਲੇ ਬੜੇ ਯੋਗ ਨੌਜਵਾਨ ਵੀ ਸੀਗੇ, ਪਰ ਅਸੀਂ ਜਿਹੜੇ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹ ਕੌਮੀ ਯੋਧੇ ਦੀ ਜਿਹੜੀ ਕੁਰਬਾਨੀ ਆ ਜਾਂ ਖਾਲੜਾ ਸਾਹਿਬ ਦੀ ਕੁਰਬਾਨੀ ਸੀਗੀ, ਅਸੀਂ ਉਹਨੂੰ ਸਜਦਾ ਕਰਦੇ ਹੋਏ ਪਹਿਲਾਂ ਤੇ ਉਹਨਾਂ ਨੂੰ ਬੇਨਤੀ, ਉਹਨਾਂ ਦਾ ਅਸੀਂ ਹੱਕ ਮਹਿਸੂਸ ਕੀਤਾ ਕਿ ਉਹਨਾਂ ਨੂੰ ਜੇ ਉਹ ਬੀਬੀ ਜੀ ਲੜਦੇ ਆ ਤੇ ਅਸੀਂ ਉਹਨਾਂ ਨੂੰ ਬਣਾਵਾਂਗੇ ਕੈਂਡੀਡੇਟ। ਚਲੋ ਉਹਨਾਂ ਦੀਆਂ ਕੁਝ ਮਜਬੂਰੀਆਂ ਕਰਕੇ, ਉਹ ਵਿਦੇਸ਼ 'ਚ ਹੋਣ ਕਰਕੇ ਉਹ ਨਹੀਂ ਇੱਧਰ ਆ ਸਕੇ ਤੇ ਫਿਰ ਸਾਰਿਆਂ ਦੀ ਰਾਏ ਨਾਲ, ਸਾਰੀ ਕੌਮ ਦੀਆਂ ਭਾਵਨਾਵਾਂ ਅਨੁਸਾਰ, ਬੀਬੀ ਖਾਲੜਾ ਜੀ ਉਹਨਾਂ ਦੀ ਰਾਏ ਨਾਲ ਅਸੀਂ ਇਹਨਾਂ ਨੂੰ, ਸੰਦੀਪ ਸਿੰਘ ਦੇ ਭਰਾ ਨੂੰ, ਮਨਦੀਪ ਸਿੰਘ ਤੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ, ਕਿਉਂਕਿ ਸਾਰੀ ਸੰਗਤ ਚਾਹੁੰਦੀ ਸੀ, ਪੂਰਾ ਪੰਥ ਚਾਹੁੰਦਾ ਸੀ। ਇਸ ਕਰਕੇ ਅਸੀਂ ਇਹਨਾਂ ਨੂੰ ਲਿਆਂਦਾ ਤੇ ਮੇਰਾ ਖਿਆਲ ਹੈ ਕਿ ਬਹੁਤ ਭਰਵਾਂ ਹੰਗਾਰਾ, ਉਹ ਕੌਮ 'ਚ ਬਹੁਤ ਵੱਡਾ ਉਤਸ਼ਾਹ ਵਾ ਤੇ ਇਹਨਾਂ ਨੂੰ ਜਿਤਾਉਣ ਵਾਸਤੇ ਮੇਰਾ ਖਿਆਲ ਹੈ ਕਿ ਉਹ ਪੁਰਾਣੇ ਸਾਰੇ ਰਿਕਾਰਡ ਜਿਹੜੇ ਆ ਉਹ ਤੋੜ ਦੇਣਗੇ।
ਸੱਤਾ ਧਿਰ ਤੇ ਦੂਸਰੀਆਂ ਪਾਰਟੀਆਂ ਆਖਦੀਆਂ ਨੇ ਕਿ ਇਸ ਟਾਈਮ ਤੇ ਅੰਮ੍ਰਿਤਪਾਲ ਦੀ ਜਿਹੜੀ ਲਹਿਰ ਹੈ ਉਹ ਬਿਲਕੁਲ ਮੱਠੀ ਪੈ ਚੁੱਕੀ ਹੈ, ਹੁਣ ਲੋਕ ਗੁੰਮਰਾਹ ਨਹੀਂ ਹੋਣਗੇ।
ਨਹੀਂ, ਮੇਰਾ ਖਿਆਲ ਉਹ ਹੀ ਗੁੰਮਰਾਹ ਕਰਦੇ ਰਹੇ ਆ ਲੋਕਾਂ ਨੂੰ। ਉਹ ਪਿਛਲੀ ਵਾਰਾਂ ਵੀ ਲੋਕਾਂ ਨੇ ਉਹਨਾਂ ਦੇ ਗੁੰਮਰਾਹ ਹੋਣ ਤੋਂ ਬਾਹਰ ਨਿਕਲ ਕੇ ਇਹ ਅੰਮ੍ਰਿਤਪਾਲ ਨੂੰ ਜਿਤਾਇਆ, ਸਰਬਜੀਤ ਖਾਲਸਾ ਜੀ ਨੂੰ ਜਿਤਾਇਆ ਤੇ ਹੁਣ ਮੇਰਾ ਖਿਆਲ ਹੈ ਕਿ ਜਿਹੜਾ ਉਹ ਗੁੰਮਰਾਹ ਕਰਨਾ, ਲੋਕਾਂ ਨੂੰ ਲਾਲਚ ਦੇ ਦੇ ਕੇ, ਲੋਕਾਂ ਨਾਲ ਧੋਖੇਬਾਜ਼ੀਆਂ ਕਰਕੇ, ਉਹ ਮੈਨੀਫੈਸਟੋਆਂ 'ਚ ਕੁਝ ਕਹਿ ਕੇ ਮੁੜ ਕੇ ਉਹਨਾਂ ਨੂੰ ਲਾਗੂ ਨਾ ਕਰਨਾ। ਇਹ ਜਿਹੜੀ ਆਮ ਆਦਮੀ ਪਾਰਟੀ ਵੀ ਆਈ ਸੀ ਤੇ ਇਹਨਾਂ ਨੇ ਬਹੁਤ ਵਾਅਦੇ ਕੀਤੇ ਸੀ, ਨਸ਼ਾ ਬੰਦ ਕਰ ਦਾਂਗੇ, ਬੇਅਦਬੀਆਂ ਦਾ ਇਨਸਾਫ ਹੋ ਜਾਊਗਾ, ਬੰਦੀ ਸਿੰਘਾਂ ਦਾ ਹੋ ਜਾਊਗਾ, ਪੰਜਾਬ ਦਾ ਕਰਜ਼ਾ ਉਤਾਰਾਂਗੇ, ਹੋਰ ਜਿਹੜਾ ਲੈਂਡ ਮਾਫੀਆ, ਰੇਤ ਮਾਫੀਆ, ਸ਼ਰਾਬ ਮਾਫੀਆ, ਇਹਨਾਂ ਨੂੰ ਖਤਮ ਕਰਾਂਗੇ। ਮੇਰਾ ਖਿਆਲ ਹੈ ਕਿ ਸਾਰੇ ਉਹਦਾ ਹਿੱਸਾ ਬਣੀ ਜਾਂਦੇ ਆ। ਇਹਨਾਂ ਤੋਂ ਕੋਈ ਲੋਕਾਂ ਨੂੰ ਕੋਈ ਉਮੀਦ ਨਹੀਂ। ਇਸ ਕਰਕੇ ਲੋਕ ਜਿਹੜੇ ਆ ਉਹ ਪੰਜਾਬ ਦੇ ਜਿਹੜੇ ਇਹ ਸਾਰੀਆਂ, ਇੱਕ ਤੇ ਸਾਰੀਆਂ ਪਾਰਟੀਆਂ ਦਿੱਲੀ ਤੋਂ ਇਹਨਾਂ ਦੀ ਵਾਗਡੋਰ ਝੱਲਦੀ ਹੈ। ਤੇ ਇਸ ਕਰਕੇ ਪੰਜਾਬ ਦੇ ਲੋਕ ਚਾਹੁੰਦੇ ਆ ਕਿ ਪੰਜਾਬ ਤੇ ਪੰਜਾਬੀਅਤ ਵਾਸਤੇ ਜਿਹੜੀ ਖੇਤਰੀ ਧਿਰ ਦਾ ਹੋਣਾ ਜ਼ਰੂਰੀ ਆ। ਉਹ ਖੇਤਰੀ ਧਿਰ ਅਸੀਂ ਇਹ ਬਣਾ ਰਹੇ ਆ ਤੇ ਉਹਦੇ ਚ ਬਹੁਤ ਵੱਡੇ ਤਾਦਾਦ ਚ ਨੌਜਵਾਨ ਸੰਗਤਾਂ ਜੁੜ ਰਹੀਆਂ।
ਬਾਬੂ ਜੀ, ਸ਼੍ਰੋਮਣੀ ਅਕਾਲੀ ਦਲ ਵੀ ਕਹਿੰਦਾ ਸੀ ਖੇਤਰੀ ਪਾਰਟੀ, ਪੰਥਕ ਪਾਰਟੀ ਹੈ।
ਮੇਰਾ ਖਿਆਲ ਖੇਤਰੀ ਪਾਰਟੀ ਸੀਗੀ ਜਦੋਂ ਤੱਕ ਬਾਦਲ ਸਾਹਿਬ ਦੇ ਹੱਥ 'ਚ ਨਹੀਂ ਵਾਗਡੋਰ। ਉਦੋਂ ਬਾਅਦ 'ਚ ਇਹਨਾਂ ਨੇ ਖੇਤਰੀ ਪਾਰਟੀ ਹੁੰਦਿਆਂ ਜਿਹੜੀ ਇੱਕ ਨੈਸ਼ਨਲ ਪਾਰਟੀ ਸੀ ਉਹਦੇ ਨਾਲ ਗੱਠ ਜੋੜ ਕਰਕੇ ਤੇ ਸੱਤਾ ਤੇ ਮਾਣਦੇ ਰਹੇ, ਪਰ ਪੰਜਾਬ ਤੇ ਪੰਥ ਦਾ ਜਿਹੜਾ ਕਿ ਬਹੁਤ ਵੱਡਾ ਨੁਕਸਾਨ ਕਰ ਦਿੱਤਾ, ਜਿਹਦੀ ਕਿ ਭਰਪਾਈ ਹੋਣੀ ਅਜੇ ਬਹੁਤ ਲੰਮਾ ਸਮਾਂ ਲੱਗੂਗਾ ਜੀ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮਨਦੀਪ ਜੀ, ਅੱਜ ਜਿਹੜਾ ਸਵੇਰ ਤੋਂ ਲੈ ਕੇ ਹੁਣ ਤੱਕ ਜਿਹੜੇ ਤੁਹਾਡਾ ਮਾਰਚ ਚੱਲ ਰਿਹਾ ਹੈ, ਕੈਂਪੇਨਿੰਗ ਚੱਲ ਰਹੀ ਹੈ, ਕਿਸ ਤਰੀਕੇ ਦਾ ਹੁੰਗਾਰਾ ਰਿਹਾ ਹੈ? ਕਿਉਂਕਿ ਲੰਬੇ ਸਮੇਂ ਬਾਅਦ ਪਾਰਟੀ ਨੇ ਆਪਣਾ ਉਮੀਦਵਾਰ ਚਿਹਰਾ ਐਲਾਨ ਕੀਤਾ।
ਦੇਖੋ, ਜਦੋਂ ਅਸੀਂ ਸਟਾਰਟਿੰਗ ਤੇ ਹੀ, ਮਤਲਬ ਕਹਿ ਲਓ ਕਿ 2 ਦਿਨ ਪਹਿਲਾਂ ਸਰਵੇ ਕਰਕੇ ਗਏ ਸੀ, ਉਦੋਂ ਵੀ ਬੜਾ ਅੱਛਾ ਹੁੰਗਾਰਾ ਮਿਲਿਆ ਸੀ। ਪਰ ਜਦੋਂ ਆਪਾਂ ਰੋਡ ਤੇ ਨਿਕਲੇ, ਅੱਜ ਸੰਗਤਾਂ ਦਾ ਪਿਆਰ ਬਹੁਤ ਜ਼ਿਆਦਾ ਹੈ। ਹਰ ਥਾਂ ਤੇ ਮਤਲਬ ਸੰਗਤਾਂ ਮਤਲਬ ਮਾਨ ਸਨਮਾਨ ਬਹੁਤ ਜ਼ਿਆਦਾ ਦੇ ਰਹੀਆਂ, ਫੁੱਲਾਂ ਦੀਆਂ ਵਰਖਾ ਕਰ ਰਹੀਆਂ, ਬਹੁਤ ਜ਼ਿਆਦਾ ਇੱਜ਼ਤ ਮਾਨ ਦੇ ਰਹੀਆਂ ਸੰਗਤਾਂ ਜੀ।
ਜਿਸ ਤਰੀਕੇ ਨਾਲ ਸੰਦੀਪ ਸੰਨੀ ਹੋਣਾਂ ਦਾ ਨਾਮ ਚਰਚਾ 'ਚ ਆਇਆ ਸੁਧੀਰ ਸੂਰੀ ਦੇ ਕਤਲ ਤੋਂ ਬਾਅਦ, ਲੇਕਿਨ ਤਰਨਤਾਰਨ ਦੇ ਜਿਹੜੇ ਲੋਕ ਨੇ ਉਹ ਕੰਮਾਂ ਨੂੰ ਲੈ ਕੇ ਕਹਿੰਦੇ ਸੀ ਵੋਟ ਦੇਣੀ ਹੈ, ਕਿਉਂਕਿ 5 ਸਾਲ, 10 ਸਾਲ, 20 ਸਾਲ ਪਹਿਲਾਂ ਵੀ ਉਹੀ ਮੁੱਦੇ ਸੀਗੇ। ਨਸ਼ੇ ਦਾ ਮੁੱਦਾ ਬਹੁਤ ਵੱਡਾ ਹੈ, ਇੱਥੇ ਡਿਵੈਲਪਮੈਂਟ ਨਹੀਂ ਹੈਗੀ। ਗੁਰੂ ਨਗਰੀ ਕਹਿੰਦੇ ਤੇ ਹੈਗੇ ਆ ਅਸੀਂ, ਪੰਜਵੇਂ ਪਾਤਸ਼ਾਹ ਦੀ ਧਰਤੀ ਤੇ ਖੜੇ ਹਾਂ, ਲੇਕਿਨ ਅੱਜ ਬਹੁਤ ਪਿੱਛੇ ਰਹਿ ਗਈ ਹੈ ਧਰਤੀ।
ਦੇਖੋ, ਅਸੀਂ ਵੀ ਨਾ ਕਾਰੋਬਾਰ ਕਰਦੇ ਹਾਂ। ਤੁਹਾਡਾ ਕੁਐਸਚਨ ਬਹੁਤ ਸੋਹਣਾ ਵਾ, ਸਾਡੀ ਵੀ ਦੁਕਾਨਦਾਰੀ ਹੈ। ਇਹ ਤੇ ਵਾਕਈ ਸੱਚ ਕਹਿ ਰਹੇ, ਵਪਾਰ ਕਾਫੀ ਡਾਊਨ ਗਿਆ ਹੈ। ਰੀਜ਼ਨ ਇਹ ਵਾ, ਸਰਕਾਰਾਂ ਦਾ ਨਾ ਵਪਾਰ ਵਾਲੇ ਪਾਸੇ ਕੋਈ ਧਿਆਨ ਹੀ ਨਹੀਂ ਹੈਗਾ। ਛੋਟੇ ਛੋਟੇ ਦੁਕਾਨਦਾਰ ਨਾ ਕਾਫੀ ਜ਼ਿਆਦਾ ਕੁਚਲੇ ਜਾ ਰਹੇ, ਕਿਉਂਕਿ ਵੱਡੇ ਵੱਡੇ ਘਰਾਣਿਆਂ ਨੂੰ ਸਾਰਾ ਜ਼ਿਆਦਾ ਉਹਨਾਂ ਵੱਲ ਧਿਆਨ ਹੈਗਾ। ਹੁਣ ਪਿੱਛੇ ਦੇਖ ਲਓ, ਇੱਕ ਮੁੱਦਾ ਕਾਫੀ ਉੱਠਿਆ ਸੀ ਕਿ ਇਹ ਜਿਹੜੀ ਪਿਛਲੀਆਂ ਸਰਕਾਰਾਂ ਆਈਆਂ ਸੀ, ਜਿਹੜੀ ਕਾਂਗਰਸ ਸਰਕਾਰ ਸੀ, ਉਦੋਂ ਮੇਰਾ ਖਿਆਲ ਹੈ 1.75 ਕਰੋੜ ਲੱਖ ਰੁਪਏ ਦਾ ਕਰਜ਼ਾ ਸੀ। ਹੁਣ ਇਸ ਟਾਈਮ ਜਿਹੜੀ ਭਗਵੰਤ ਮਾਨ ਸਰਕਾਰ ਹੈ, ਜਿਹੜੀ ਆਪਣੇ ਨੂੰ ਕਹਿੰਦੀ ਮੈਂ ਆਮ ਆਦਮੀ ਪਾਰਟੀ ਸਰਕਾਰ ਹੈ, ਉਹਨਾਂ ਦੇ ਕੋਲ ਇਸ ਟਾਈਮ 4 ਕਰੋੜ ਲੱਖ ਰੁਪਏ ਦਾ ਕਰਜ਼ਾ ਆਵੇ ਨਾ ਸਿਰ। ਮੈਂ ਦੇਖ ਲਓ, ਇਹ ਸਰਕਾਰਾਂ ਕਿੰਨੀਆਂ ਮਤਲਬ ਗਲਤ ਕੰਮ ਹੈ ਇਹਦੇ ਵੀ ਚੱਲਦੀਆਂ ਪਈ ਇਹਨਾਂ ਦੇ।
ਕਿੰਨਾ ਮੁਕਾਬਲਾ ਮੰਨਦੇ? ਕਿਉਂਕਿ ਕਹਿੰਦੇ ਕਿ ਜ਼ਿਮਨੀ ਚੋਣ ਹਮੇਸ਼ਾ ਸੱਤਾ ਤੇ ਹੁੰਦੀ ਹੈ ਤੇ ਉਹ ਵੀ ਕਹਿੰਦੇ ਆ ਕਿ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ ਲੋਕਾਂ ਨੇ। ਕੰਮ ਆਮ ਆਦਮੀ ਪਾਰਟੀ ਨੇ ਜਿਹੜਾ 3 ਸਾਲਾਂ, 3.5 ਸਾਲਾਂ 'ਚ ਕਰਤਾ, ਨਾ ਪਹਿਲਾਂ ਕਦੀ ਇਤਿਹਾਸ 'ਚ ਹੋਇਆ, ਨਾ ਆਉਣ ਵਾਲੇ ਸਮੇਂ 'ਚ ਹੋਇਆ।
ਇਹ ਤਾਂ ਵਾਕਈ ਤੇ ਸਹੀ ਕਹਿ ਰਹੇ, ਨਜ਼ਰ ਹੀ ਆਉਂਦਾ ਵਾ ਬਦਲਾਅ ਬਹੁਤ ਸੋਹਣਾ ਕਰਤਾ ਵਾ। ਸ਼ਰੇਆਮ ਗੋਲੀਆਂ ਵੱਜਦੀਆਂ ਵੀ ਮੁੰਡਿਆਂ ਨੂੰ, ਹਨਾ? ਜਿਹੜਾ ਕੋਈ ਨਾ ਚੁੱਕਦਾ ਵਾ, ਉਹਨੂੰ ਗੋਲੀ ਵੱਜ ਜਾਂਦੀ, ਜਿਹਦਾ ਕਾਰੋਬਾਰ ਸੈੱਟ ਆ, ਕੋਈ ਫਿਰੌਤੀ ਮੰਗ ਲੈਂਦੇ ਪਏ ਆ। ਬਦਲਾਅ ਬਹੁਤ ਸੋਹਣਾ ਲੈ ਕੇ ਆਏ ਆ। 3 ਸਾਲਾਂ ਤੱਕ ਹਜੇ ਤੱਕ ਕੁਛ ਇਹਨਾਂ ਨੇ ਕੀਤਾ ਨਹੀਂ ਆ। ਤੇ ਜਿਹੜੇ ਮਤਲਬ ਕਹਿ ਲਓ ਕਿ ਸਰਕਾਰਾਂ ਦੇ ਨੁਮਾਇੰਦੇ ਜਿਹੜੇ ਵੋਟਾਂ ਮੰਗਣ ਜਾਂਦੇ ਪਏ ਸੀ, ਤੇ ਤੁਹਾਡੇ ਮਾਧਿਅਮ ਅਪੀਲ ਕਰਦੇ ਆ, ਉਹਨਾਂ ਨੂੰ ਬਹਾ ਕੇ ਨਾ ਕੁਰਸੀ ਤੇ ਚਾਹ ਪਾਣੀ ਪਿਆ ਕੇ ਪੁੱਛੋ ਕਿ ਤੁਹਾਨੂੰ 3 ਸਾਲ ਹੋ ਗਏ ਸਰਕਾਰ ਲਿਆਂਦੀ ਨੂੰ, ਆਪਾਂ ਕੀਤਾ ਕੀ ਹਜੇ ਤੱਕ?
ਗਰਾਊਂਡ ਲੈਵਲ ਕੋਈ ਤੇ ਕੰਮ ਤੇ ਵਹਾਓ, ਕਿਉਂਕਿ ਸਟਾਰਟਿੰਗ ਨਾਲ ਇੱਕ ਸਰਕਾਰ ਜਿਹੜੀ ਬਣੀ ਸੀ ਨਾ, ਬੇਅਦਬੀ ਦੇ ਮੁੱਦਿਆਂ ਤੇ ਬਣੀ ਸੀ ਹਨਾ, ਤੇ ਹਜੇ ਤੱਕ ਬੇਅਦਬੀ ਦਾ ਮੁੱਦਾ ਹੱਲ ਕੋਈ ਹੋਇਆ ਨਹੀਂ, ਬੰਦੀ ਸਿੰਘਾਂ ਦਾ ਮੁੱਦਾ ਕੋਈ ਹੱਲ ਨਹੀਂ ਹੋਇਆ, ਬੇਰੁਜ਼ਗਾਰੀ ਦਾ ਕੋਈ ਹੱਲ ਨਹੀਂ ਆਇਆ। ਕਿਸਾਨਾਂ ਉੱਤੇ ਆਪਣੇ ਆਪ ਕਾਨੂੰਨ ਥੋਪ ਦਿੰਦੇ, ਕਿਉਂ ਕੀ ਗੱਲ ਹੈ? ਤੁਹਾਨੂੰ ਕਿਸਾਨਾਂ ਨੇ ਕਿਹਾ ਸੀ ਕਾਨੂੰਨ ਦਿਓ, ਆਪਣੀ ਮਰਜ਼ੀ ਚ ਕਰਦੇ ਪਏ ਆ। ਮਤਲਬ ਧੱਕੇਸ਼ਾਹੀ ਬਹੁਤ ਜ਼ਿਆਦਾ ਸਰਕਾਰ ਦੀ ਹੋਈ, ਮਤਲਬ ਪਹਿਲੀਆਂ ਸਰਕਾਰਾਂ ਨਾਲੋਂ ਵੀ ਜ਼ਿਆਦਾ ਮਤਲਬ ਕਿ ਇਹ ਸਰਕਾਰ ਨਾਲ ਡਾਊਨ ਗਈ ਹੈ।
ਭਾਈ ਮਨਦੀਪ ਸਿੰਘ ਜੀ, ਕਿਹੜੇ ਮੁੱਖ ਮੁੱਦਿਆਂ ਨੂੰ ਲੈ ਕੇ ਚੋਣ ਤੁਹਾਡੇ ਵੱਲੋਂ ਲੜੀ ਜਾ ਰਹੀ ਹੈ?
ਦੇਖੋ ਜੀ, ਪੰਜਾਬ ਦੇ ਜਿਹੜੇ ਸਭ ਤੋਂ ਪਹਿਲਾਂ ਮੁੱਦੇ ਪਹਿਲ ਦੇ ਆਧਾਰ ਤੇ ਆ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ, ਨਸ਼ਿਆਂ ਦੇ ਮੁੱਦੇ, ਕਿਸਾਨਾਂ ਦੇ ਮੁੱਦੇ, ਮਜ਼ਦੂਰਾਂ ਦੇ ਮੁੱਦੇ।
ਹਲਕੇ ਦੇ ਮੁੱਦੇ, ਹਲਕੇ ਦੇ।
ਹਲਕੇ ਸਭ ਤੋਂ ਪਹਿਲਾਂ ਜੀ ਹਲਕੇ ਦਾ ਜਿਹੜਾ ਮੁੱਦਾ ਨਾ ਭਾਈ, ਨਸ਼ੇ ਦਾ ਮੁੱਦਾ ਬਹੁਤ ਜ਼ਿਆਦਾ ਗੰਭੀਰ ਹੈ, ਜਿਹੜਾ ਕਿ ਮੈਂ ਮਤਲਬ ਵਿਚਰਦਾ ਪਿਆ ਵਾਂ। ਕਾਫੀ ਸੰਗਤਾਂ ਨੇ ਮੈਨੂੰ ਆ ਕੇ ਇੱਕ ਬੇਨਤੀ ਵੀ ਕੀਤੀ ਹੈ ਕਿ ਇਸ ਟਾਈਮ ਨਾ ਹਲਕੇ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਵਿਕਦਾ ਪਿਆ। ਉਹ ਪਹਿਲ ਦੇ ਆਧਾਰ ਤੇ ਸਭ ਤੋਂ ਪਹਿਲਾਂ ਜੀ ਉਹਨੂੰ ਦੇਖਿਆ ਜਾਏਗਾ।
ਹਰੇਕ ਪਾਰਟੀ ਕਹਿੰਦੀ ਹੈ ਕਿ ਜਿਹੜਾ ਮੁੱਢ ਵੱਜਣਾ ਇਸ ਇਲੈਕਸ਼ਨ ਨੇ। ਕੀ ਲੱਗਦਾ ਹੈ, ਜਿਹੜੀ ਪਾਰਟੀ ਹੈ ਅਕਾਲੀ ਦਲ ਵਾਰਿਸ ਪੰਜਾਬ ਦੇ, ਜੇਕਰ ਇਹ ਜ਼ਿਮਨੀ ਚੋਣ ਜਿੱਤਦੀ ਹੈ ਕਿ ਪਾਰਟੀ ਵੀ ਇਹੀ ਨਾਰਾ ਦੇ ਰਹੀ ਹੈ ਕਿ ਮੁੱਢ ਵੱਜੇਗਾ ਪੰਜਾਬ 'ਚ ਜਿਹੜੀ 2027 ਦੀ ਇਲੈਕਸ਼ਨ ਹੋਊਗੀ?
ਬਿਲਕੁਲ ਜੀ ਬਿਲਕੁਲ, ਤੁਹਾਡੇ ਸਾਹਮਣੇ ਆ, ਆਉਣ ਵਾਲੀ ਜਿਹੜੀ ਪਾਰਟੀ ਹੈ ਨਾ 2027 ਦੇ ਵਿੱਚ ਵਾਰਸ ਪੰਜਾਬ ਦੀ ਅਕਾਲੀ ਦਲ ਹੀ ਹੋਏਗੀ, ਹੋਰ ਕੋਈ ਪਾਰਟੀ ਲਾਗੇ ਛਾਗੇ ਕੋਈ ਵੀ ਨਹੀਂ ਹੋਏਗੀ।
ਮੁੱਖ ਮੰਤਰੀ ਚਿਹਰਾ ਕਿਸ ਨੂੰ ਦੇਖਦੇ ਹੋ ਪਾਰਟੀ 'ਚ?
ਮੁੱਖ ਮੰਤਰੀ ਜੀ ਤੇ ਸੰਗਤਾਂ ਦੀ ਸਲਾਹ ਦੇ ਨਾਲ ਹੀ ਹੈ ਨਹੀਂ ਅੱਗੇ ਸਾਰਾ ਕੁਝ, ਕਿਉਂਕਿ ਮੈਂ ਇਕੱਲਾ ਚ ਡਿਸਾਈਡ ਨਹੀਂ ਕਰ ਸਕਦਾ, ਕਿਉਂਕਿ ਸੰਗਤਾਂ ਦੇ ਹਿਸਾਬ ਨਾਲ ਚੱਲਣਾ ਪੈਣਾ ਜੀ ਇੱਥੇ।
ਭਾਈ ਮਨਦੀਪ ਸਿੰਘ ਜੀ, ਅਕਸਰ ਸੱਤਾ ਧਿਰ ਵੀ ਆਖਦੀ ਸੀ ਤੇ ਦੂਜੀਆਂ ਸਰਕਾਰਾਂ ਵੀ ਆਖਦੀਆਂ ਕਿ ਸਾਡੀ ਸਰਕਾਰ ਬਣਨ ਤੇ ਜਿਹੜਾ ਨਸ਼ਾ ਬਿਲਕੁਲ ਖਤਮ ਕਰ ਦਿੱਤਾ ਜਾਵੇਗਾ, ਪਰ 3.5 ਸਾਲ ਬੀਤਣ ਦੇ ਬਾਅਦ ਵੀ ਨਸ਼ਾ ਖਤਮ ਨਹੀਂ ਹੋਇਆ ਤੇ ਆਪਣਾ ਡੇਢ ਕੁ ਸਾਲ ਰਹਿ ਗਿਆ। ਅਗਰ ਜੇ ਤੁਸੀਂ ਜਿੱਤਦੇ ਜੋ ਤੇ ਕਿੰਨੀ ਕੁ ਨਸ਼ੇ ਤੇ ਜਿਹੜਾ ਤੁਸੀਂ ਰੋਕਥਾਮ ਲਾ ਸਕਦੇ ਹੋ?
ਦੇਖੋ, ਸਭ ਤੋਂ ਵੱਡੀ ਗੱਲ ਹੈ, ਮੈਂ ਆਪਣਾ ਜੇ ਬੈਕ ਦੇਖਾਂ ਤੇ ਮੈਂ ਕੋਈ ਰਾਜਨੀਤਿਕ ਤੇ ਹੈ ਨਹੀਂ ਬੰਦਾ, ਕਾਰੋਬਾਰ ਵਾਲਾ ਬੰਦਾ, ਠੀਕ ਹੈ ਜੀ। ਇਹ ਹੌਲੀ ਹੌਲੀ ਚੀਜ਼ ਦੇ ਉੱਪਰ ਸਾਰਾ ਕੁਝ ਡਿਵੈਲਪਮੈਂਟ ਹੋਏਗਾ, ਕਿਉਂਕਿ ਮੈਂ ਹੌਲੀ ਹੌਲੀ ਜਾ ਰਿਹਾ, ਅੱਜ ਪਹਿਲਾ ਦਿਨ ਹੈ ਮੇਰਾ, ਠੀਕ ਹੈ, ਤੇ ਹੌਲੀ ਹੌਲੀ ਜ਼ਰੂਰ ਸਾਰੇ ਕੰਮ ਦੇ ਹੱਲ ਕੀਤੇ ਜਾਣਗੇ ਜੀ।
ਹਲਕੇ ਦੇ ਲੋਕਾਂ ਨੂੰ ਕਿਹੜੀ ਅਪੀਲ ਕਰਨਾ ਚਾਹੋਗੇ ਵੀ ਜਿਹੜੀਆਂ ਤੁਹਾਨੂੰ ਵੋਟਾਂ ਵੱਧ ਤੋਂ ਵੱਧ ਪਾਉਣ?
ਦੇਖੋ, ਹਲਕੇ ਦੇ ਵੋਟਰਾਂ ਨੂੰ ਮੈਂ ਤੁਹਾਡੇ ਮਾਧਿਅਮ ਦੇ ਇੱਕੋ ਹੀ ਅਪੀਲ ਕਰਨਾ ਚਾਹੁੰਦਾ ਵਾਂ, ਜਿਹੜੇ ਵੀ ਤੁਹਾਡੇ ਕੋਲ ਵੀਰ ਭਰਾ ਜਿਸ ਤਰ੍ਹਾਂ ਨੁਮਾਇੰਦੇ ਆਉਂਦੇ ਪਏ ਆ, ਕਹਿੰਦੇ ਪਏ ਕਿ ਆਪਾਂ ਕੰਮ ਕੀਤੇ, ਪਹਿਲੀ ਗੱਲ ਤਾਂ ਉਹਨਾਂ ਨੇ ਕੰਮ ਕੋਈ ਕੀਤਾ ਨਹੀਂ ਗਰਾਊਂਡ ਦੇ ਉੱਤੇ। ਤੇ ਜਿਸ ਤਰ੍ਹਾਂ ਹੁਣ ਕਹਿ ਲਓ ਕਿ ਇੰਨੀ ਵੱਡੀ ਲੀਡ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜਿੱਤੇ, ਠੀਕ ਹੈ ਜੀ, ਉਹਨਾਂ ਉੱਤੇ ਸਰਕਾਰਾਂ ਨੇ NSA ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਵਾ, ਜਦ ਕਿ ਉਹਨੂੰ ਪਤਾ ਸੀ ਕਿ ਅੰਮ੍ਰਿਤਪਾਲ ਹੀ ਸਾਰੇ ਪੰਜਾਬ ਦੇ ਕੰਮ ਕਰਾ ਸਕਦਾ, ਪਰ ਹਜੇ ਤੱਕ ਉਹਨਾਂ ਨੇ ਕੋਈ ਉਹਨਾਂ ਦਾ ਕੋਈ ਬਜਟ ਦੇ ਵਿੱਚ ਜਾਂ ਕਹਿ ਲਓ ਉਹਨਾਂ ਦਾ ਪ੍ਰੋਜੈਕਟ ਕੋਈ ਵੀ ਨਹੀਂ ਪਾਸ ਕਰਦੇ ਪਏ। ਕਿਉਂ ਕਿ ਕਿਤੇ ਨਾ ਕਿਤੇ ਨਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਦੇ ਪਏ ਆ ਕਿ ਉਹਨਾਂ ਦਾ ਮਤਲਬ ਕਿ ਫੰਡ ਨਾ ਰਿਲੀਜ਼ ਹੋ ਪਾਵੇ, ਨਾ ਉਹ ਹਲਕੇ ਦੇ ਵਿਚਰ ਪਾਉਣ, ਨਾ ਉਹਨਾਂ ਦੇ ਪੈਸੇ ਕੋਈ ਆਣ।
ਭਾਈ ਮਨਦੀਪ ਸਿੰਘ ਕਿਸ ਪਾਰਟੀ ਦੇ ਨਾਲ ਆਪਣਾ, ਕਿਸ ਕੈਂਡੀਡੇਟ ਦੇ ਨਾਲ ਆਪਣਾ ਮੁਕਾਬਲਾ ਦੇਖਦੇ ਨੇ?
ਕਿਸੇ ਨਾਲ ਕੋਈ ਮੁਕਾਬਲਾ ਹੈ ਹੀ ਨਹੀਂ ਜੀ ਮੇਰਾ, ਕਿਉਂਕਿ ਉਹ ਜਿਹੜੀਆਂ ਪਾਰਟੀਆਂ ਤੁਸੀਂ ਕਹਿੰਦੇ ਪਏ, ਉਹਨਾਂ ਨੇ ਪੰਥ ਨਾਲ ਮੱਥਾ ਲਾਇਆ ਜੀ, ਜਿਹਨੇ ਵੀ ਪੰਥ ਨਾਲ ਮੱਥਾ ਲਾਇਆ ਉਹ ਅੱਜ ਤੱਕ ਰਿਹਾ ਹੀ ਨਹੀਂ ਇੱਥੇ।
ਠੀਕ ਹੈ।
ਤੁਸੀਂ ਆਏ ਜੇ ਇਹਨਾਂ ਦੇ ਦਰਬਾਰ ਸਾਹਿਬ ਨਤਮਸਤਕ ਹੋਣ ਆਏ ਨੇ, ਕੀ ਕਹਿਣਾ ਚਾਹੁੰਦੇ ਹੋ?
ਅੱਜ ਭਰਾ ਨੇ ਸੰਦੀਪ ਸਿੰਘ ਸੰਨੀ ਦੇ ਭਰਾ ਨੇ, ਬਾਈ ਮਨਦੀਪ ਸਿੰਘ ਨੇ ਅੱਜ ਆਪਣੀ ਕੰਪੇਨ ਸਟਾਰਟ ਕਰੀ ਹੈ ਚੋਣ ਦੀ, ਤੇ ਵਾਹਿਗੁਰੂ ਮਿਹਰ ਕਰੇ, ਭਰਾ ਨੂੰ ਫਤਿਹ ਬਖਸ਼ੇ ਤੇ ਸਾਰੇ ਪੰਥ ਨਾਲ ਆ, ਸਾਰੀ ਕੌਮ ਨਾਲ ਆ। ਤੇ ਅਸੀਂ ਤਾਂ ਕੌਮ ਨੂੰ ਬੇਨਤੀ ਕਰਦੇ ਆਂ ਵੀ ਭਾਈ ਸਾਰੀ ਤੁਸੀਂ ਰਵਾਇਤੀ ਪਾਰਟੀਆਂ ਪਹਿਲਾਂ ਵੀ ਦੇਖ ਚੁੱਕੇ ਹੋ ਵੀ ਕਿੰਨਾ ਉਹਨਾਂ ਨੇ ਘਾਣ ਕਰਿਆ ਪੰਜਾਬ ਦੇ ਅੰਦਰ। ਹੁਣ ਦਿੱਲੀ ਦੀ ਰਾਜਨੀਤੀ ਤੋਂ ਪਾਸੇ ਹਟ ਕੇ ਸਾਨੂੰ ਪੰਜਾਬ ਦੀ ਰਾਜਨੀਤੀ, ਛੇਵੇਂ ਪਾਤਸ਼ਾਹ ਦੀ ਰਾਜਨੀਤੀ, ਮੀਰੀ ਪੀਰੀ ਦੀ ਰਾਜਨੀਤੀ, ਜਿੱਥੇ ਸਾਰੇ ਧਰਮ ਇੱਕ ਬਰਾਬਰ ਹੋਣ, ਕੋਈ ਜਾਤ ਪਾਤ ਨੂੰ ਲੈ ਕੇ ਵਿਤਕਰਾ ਨਾ ਹੋਵੇ, ਇੱਕ ਇਹੋ ਜਿਹੇ ਅੱਛੇ ਜਿਹੇ ਰਾਜ ਪਿੱਛੇ ਔਰ ਆਪਣੀ ਆਜ਼ਾਦੀ ਪਿੱਛੇ, ਕੌਮ ਦੀ ਆਜ਼ਾਦੀ ਪਿੱਛੇ ਇੱਕ ਆਜ਼ਾਦੀ ਦੀ ਰਾਜਨੀਤੀ ਦੀ ਸਾਨੂੰ ਸ਼ੁਰੂਆਤ ਕਰਨ ਦੀ ਲੋੜ ਆ। ਤੇ ਅਸੀਂ ਉਹ ਆਜ਼ਾਦੀ ਦੀ ਰਾਜਨੀਤੀ ਆਪਣੇ ਭਰਾਵਾਂ 'ਚ ਦੇਖਦੇ ਆ। ਤੇ ਜਿਵੇਂ ਅੰਮ੍ਰਿਤਪਾਲ ਗੱਲ ਕਰਦਾ ਸੀਗਾ ਆਪਣੀ ਆਜ਼ਾਦੀ ਲਈ, ਤੇ ਅਸੀਂ ਸ਼ੁਰੂ ਤੋਂ ਉਸ ਆਜ਼ਾਦੀ ਲਈ ਤੁਰੇ ਸੀ ਤੇ ਆਸ ਉਮੀਦ ਕਰਦੇ ਆਂ ਵੀ ਹਨਾ ਵਾਹਿਗੁਰੂ ਮਿਹਰ ਕਰੇ ਤੇ ਸਾਡੇ ਭਰਾ ਨੂੰ, ਸਾਡਾ ਭਰਾ ਬੁਲੰਦ ਕਰੇ ਆਪਣੀ ਆਵਾਜ਼, ਪੰਥ ਦੀ ਆਵਾਜ਼, ਸਿੱਖਾਂ ਦੀ ਆਵਾਜ਼ ਤੇ ਸਿੱਖਾਂ ਨਾਲ ਹੋਏ ਧੱਕੇ ਦੀ ਆਵਾਜ਼ ਜਿਹੜੀ ਦਿੱਲੀ ਨੇ ਹੁਣ ਤੱਕ ਕਰਿਆ, ਤੇ ਕੌਮ ਵੀ ਆਜ਼ਾਦ ਹੋਵੇ ਤੇ ਇੱਕ ਨਵੀਂ ਰਾਜਨੀਤੀ ਦੀ ਸ਼ੁਰੂਆਤ ਹੋਵੇ ਜਿਹੜੀ ਸਰਬੱਤ ਦੇ ਭਲੇ ਦੀ ਰਾਜਨੀਤੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੀ ਸਿਆਸਤ ਦੇ ਵਿੱਚ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ, ਕਿਉਂਕਿ ਜਿਵੇਂ ਮੋਰਚੇ ਤੁਸੀਂ ਬੜੇ ਝੰਡੇ ਗੱਡੇ ਆ, ਮਤਲਬ ਇਹ ਸਿਆਸਤ ਦੇ ਵਿੱਚ ਵੀ ਨੌਜਵਾਨਾਂ ਨੂੰ ਆਉਣ ਦੀ ਲੋੜ ਹੈ?
ਦੇਖੋ ਜੀ, ਰਾਜਨੀਤੀ ਤੋਂ ਬਿਨਾਂ ਕਦੇ ਰਾਜ ਨਹੀਂ ਆਇਆ ਕਰਦੇ। ਰਾਜਨੀਤੀ ਕੀ ਹੁੰਦੀ ਆ? ਰਾਜ ਕਰਨ ਦੀ ਨੀਤੀ ਹੁੰਦੀ ਆ, ਤੇ ਉਹ ਨੀਤੀ ਬਾਬੇ ਨਾਨਕ ਨੇ ਸਾਨੂੰ ਬਖਸ਼ੀ ਹੋਈ ਆ। ਉਹ ਬਾਬੇ ਨਾਨਕ ਨੇ ਬਖਸ਼ੀ ਸੀਗੇ ਜਿਹੜਾ ਰਾਜ ਦਾ ਝੰਡਾ ਸੀਗਾ, ਤੇ ਉਹ ਤੋਂ ਬਾਅਦ ਫਿਰ ਪੰਜਵੇਂ ਪਾਤਸ਼ਾਹ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੇ ਉਹਨੂੰ ਹੋਰ ਪੱਕਾ ਕਰਤਾ ਸੀਗਾ। ਫਿਰ ਨੌਵੇਂ ਪਾਤਸ਼ਾਹ ਨੇ ਸਾਨੂੰ ਮਨੁੱਖੀ ਅਧਿਕਾਰਾਂ ਵਾਸਤੇ ਲੜਨਾ ਸਿਖਾਤਾ ਸੀਗਾ। ਫਿਰ ਦਸਵੇਂ ਪਾਤਸ਼ਾਹ ਨੇ ਸਾਨੂੰ ਦੱਸਤਾ ਸੀਗਾ ਵੀ ਰਾਜ ਕਰਨਾ ਆ ਭਾਈ, ਹਨਾ। ਤੇ ਰਾਜਨੀਤੀ ਤੋਂ ਬਿਨਾਂ ਕਦੇ ਵੀ ਰਾਜ ਨਹੀਂ ਆਇਆ ਕਰਦੇ। ਇਸ ਕਰਕੇ ਰਾਜਨੀਤੀ ਬਹੁਤ ਜ਼ਰੂਰੀ ਆ, ਪਰ ਰਾਜਨੀਤੀ ਸਾਨੂੰ ਸਮਝਣੀ ਪਊਗੀ ਵੀ ਸਾਡੀ ਰਾਜਨੀਤੀ ਕੀ ਹੋਣੀ ਚਾਹੀਦੀ। ਸਾਡੀ ਰਾਜਨੀਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਚੱਲਣੀ ਚਾਹੀਦੀ ਆ ਤੇ ਉਹਦੇ ਲੜ ਲੱਗ ਕੇ ਚੱਲਣੀ ਚਾਹੀਦੀ ਆ, ਗੁਰਬਾਣੀ ਦੇ ਰਾਜ ਤੇ ਚੱਲਣੀ ਚਾਹੀਦੀ ਆ, ਫਿਰ ਕੌਮ ਚੜ੍ਹਦੀ ਕਲਾ 'ਚ ਹੋਊਗੀ।
ਸੱਤਾ ਧਿਰ ਵੀ ਆਖਦੀ
ਜਿਮਨੀ ਚੋਣਾਂ ਨੂੰ ਲੈ ਕੇ ਨੌਜਵਾਨਾਂ ਨੂੰ ਕਿਹੜੀ ਜਿਹੜੀ ਅਪੀਲ ਤੁਸੀਂ ਕਰਨੀ ਚਾਹੋਗੇ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਬੇਨਤੀ ਕਰਦੇ ਹਾਂ ਵੀ ਸਾਨੂੰ ਕੋਈ ਵੀ ਸਪੇਸ ਖਾਲੀ ਨਹੀਂ ਛੱਡਣਾ ਚਾਹੀਦਾ, ਠੀਕ ਹੈ, ਤੇ ਸਾਰਿਆਂ ਨੂੰ ਵੱਧ ਚੜ੍ਹ ਕੇ ਜਾਗਰੂਕ ਹੋਣਾ ਚਾਹੀਦਾ ਹੈ ਨਾ, ਸਮਝਣਾ ਚਾਹੀਦਾ ਹੈ ਨਾ ਵੀ ਰਾਜਨੀਤੀ ਚੀਜ਼ ਕੀ ਆ। ਸਾਰਾ ਇਕੱਲੀ ਇੱਥੇ ਦੀ ਰਾਜਨੀਤੀ ਨਹੀਂ ਵੀ ਦੁਨੀਆ ਦੇ ਅੰਦਰ ਕੀ ਹੋ ਰਿਹਾ। ਹੁਣ ਅਸੀਂ ਅਮਰੀਕਾ ਦੀ ਰਾਜਨੀਤੀ ਨੂੰ ਦੇਖਦੇ ਹਾਂ, ਅਸੀਂ ਇਹ ਦੇਖਦੇ ਹਾਂ ਵੀ ਅਮਰੀਕਾ ਦੀ ਰਾਜਨੀਤੀ, ਅੱਜ ਅਮਰੀਕਾ ਸਰਪੰਚ ਬਣਿਆ ਹੋਇਆ ਦੇਸ਼ ਦਾ, ਹੈ ਨਾ। ਪਰ ਭਾਈ ਅਸੀਂ ਉਹ ਤੋਂ ਵੀ ਵੱਡੀ ਰਾਜਨੀਤੀ ਕਰਨੀ। ਹੁਣ ਜੀ ਬਾਬੇ ਨਾਨਕ ਦੀ ਰਾਜਨੀਤੀ ਹੈ ਨਾ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ, ਹੈ ਨਾ, ਵੀ ਅਸੀਂ ਉਹ ਤੋਂ ਵੀ ਵੱਧ ਕੇ ਸੋਚਣਾ ਹੈ ਨਾ ਵੀ ਇਸ ਦੁਨੀਆ ਤੇ ਆਪਾਂ ਨੇ ਰਾਜ ਕਰਨਾ, ਉਸ ਹਿਸਾਬ ਦੀ ਰਾਜਨੀਤੀ ਸਿੱਖਣ ਦੀ ਸਾਡੇ ਜਿਹੜੇ ਆਪਣੇ ਯੂਥ ਨੇ ਸਾਰਿਆਂ ਨੂੰ ਲੋੜ ਹੈ।
ਸੱਤਾ ਧਿਰ ਵੀ ਆਖਦੀ ਕਿ ਅਸੀਂ ਬਦਲਾਅ ਲੈ ਕੇ ਆਵਾਂਗੇ, ਪਰ ਜਦੋਂ ਪਾਵਰ ਦੇ ਵਿੱਚ ਆ ਗਏ ਬਦਲਾਅ ਤੇ ਕਿਤੇ ਨਜ਼ਰ ਨਹੀਂ ਆਇਆ, ਬਦਲੇ ਬਹੁਤ ਨਜ਼ਰ ਆਏ ਨੇ।
ਹਾਂਜੀ, ਦੇਖੋ
ਉਸੇ ਤਰ੍ਹਾਂ ਤੁਸੀਂ ਵੀ ਕਹਿ ਰਹੇ ਜੋ ਕਿ ਇੱਕ ਮੌਕਾ ਸਾਨੂੰ ਦੇ ਦਿਓ, ਅਸੀਂ ਪੰਜਾਬ ਨੂੰ ਜਿਹੜਾ ਮੁੜ ਪੁਰਾਣਾ ਪੰਜਾਬ ਹੈ, ਸੋਨੇ ਦੀ ਚਿੜੀਆ, ਉਹਨੂੰ ਬਣਾਵਾਂਗੇ, ਨਸ਼ੇ ਖਤਮ ਕਰਾਂਗੇ। ਇਹੋ ਗੱਲ ਤਾਂ ਸੱਤਾ ਧਿਰ ਵੀ ਆਖਦੀ ਸੀ।
ਗੱਲ ਪਤਾ ਕੀ ਹੈ ਬਾਈ, ਜਿਹੜਾ ਨਾ ਸਾਨੂੰ ਇਤਿਹਾਸ ਚੱਕਣੇ ਪੈਣਗੇ, ਹੈ ਨਾ। ਪੰਜਾਬ ਨੂੰ ਪਹਿਲਾਂ ਵੀ ਜਦੋਂ ਰਾਜਨੀਤੀ ਦਿੱਲੀ ਤੋਂ ਚੱਲਦੀ ਸੀ, ਹੈ ਨਾ, ਉਦੋਂ ਵੀ ਦਿੱਲੀ ਤੋਂ ਲੁਟੇਰੇ ਭੇਜੇ ਜਾਂਦੇ ਸੀ, ਮੀਰ ਮੰਨੂ ਵਰਗੇ, ਹੈ ਨਾ, ਤੇ ਜ਼ਕਰੀਆ ਖਾਨ ਵਰਗੇ। ਉਹੀ ਲੁਟੇਰੇ ਹੁਣ ਦਿੱਲੀ ਤੋਂ ਭੇਜੇ ਜਾਂਦੇ ਨੇ, ਚਾਹੇ ਆਮ ਆਦਮੀ ਪਾਰਟੀ ਹੋ ਗਈ, ਚਾਹੇ ਕਾਂਗਰਸ ਹੋ ਗਈ, ਚਾਹੇ ਹੋਰ ਬੀਜੇਪੀ ਹੋ ਗਈ, ਹੈ ਨਾ। ਇਹ ਸਭ ਕੀ ਹੈ, ਪੰਜਾਬ ਨੂੰ ਲੁੱਟਣ ਵਾਸਤੇ ਆਉਂਦੇ ਨੇ, ਹੈ ਨਾ। ਇੱਕ ਪੰਜਾਬ ਨੂੰ ਪੰਜਾਬ ਦੀ ਰਾਜਨੀਤੀ ਦੀ ਲੋੜ ਆ, ਠੀਕ ਹੈ। ਸਾਨੂੰ ਜਿਹੜੀ ਰਾਜਨੀਤੀ ਕਰਨੀ ਹੈ ਨਾ ਬਈ, ਉਹ ਆਜ਼ਾਦੀ ਦੀ ਰਾਜਨੀਤੀ ਆ। ਜਿਵੇਂ ਸਾਡੇ ਭਰਾ ਕੱਲ੍ਹ ਨੂੰ ਸਾਡੇ ਵਿਧਾਨ ਸਭਾ 'ਚ ਜਾਣਗੇ, ਅਸੀਂ ਤਾਂ ਇਹ ਉਮੀਦ ਕਰਦੇ ਹਾਂ ਆਪਣੇ ਭਰਾਵਾਂ ਤੋਂ ਉੱਥੇ ਜਾ ਕੇ ਨਾ, ਜਿਹੜਾ ਅੱਜ ਤੱਕ ਸਿੱਖਾਂ ਨਾਲ ਧੱਕਾ ਹੋਇਆ, ਉਹ ਉਹਨਾਂ ਦੀ ਅੱਖਾਂ 'ਚ ਅੱਖਾਂ ਪਾ ਕੇ ਉੱਥੇ ਗੱਲ ਕਰੇ, ਹੈ ਨਾ, ਵੀ ਭਾਈ ਇਹ ਕੌਮ ਨਾਲ ਧੱਕਾ ਹੋਵੇ, ਆਜ਼ਾਦੀ ਦੀ ਗੱਲ ਕਰੇ। ਸਾਡਾ ਮਸਲਾ ਭਾਈ ਆਜ਼ਾਦ ਹੋ ਕੇ ਹੱਲ ਹੋਣਾ ਆਣੇ ਵਾਲੇ ਟਾਈਮ।
ਅਕਾਲੀ ਦਲ ਬਾਦਲ ਵਾਲੇ ਵੀ ਆਖਦੇ ਪਏ ਨੇ।
ਚਲੋ ਦੇਖੋ ਜੀ, ਪਤਾ ਕੀ ਆ, ਸਭ ਦੀ ਆਪਣੀ ਆਪਣੀ ਰਾਜਨੀਤੀਆਂ ਨੇ। ਆਪਾਂ ਤਾਂ ਬਾਬੇ ਨਾਨਕ ਦੀ ਰਾਜਨੀਤੀ ਦੀ ਗੱਲ ਕਰ ਸਕਦੇ ਹਾਂ, ਛੇਵੇਂ ਪਾਤਸ਼ਾਹ ਦੀ ਮੀਰੀ ਪੀਰੀ ਦੀ ਰਾਜਨੀਤੀ ਦੀ ਗੱਲ ਕਰ ਸਕਦੇ ਹਾਂ, ਸਰਬੱਤ ਦੇ ਭਲੇ ਦੀ ਰਾਜਨੀਤੀ ਦੀ ਗੱਲ ਕਰ ਸਕਦੇ ਹਾਂ, ਹੈ ਨਾ, ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੇ ਹੋਏ ਹਾਂ, ਦੋ ਟਾਈਮ ਦੀ ਅਰਦਾਸ ਕਰਦੇ ਹਾਂ ਤੇ ਬਾਬੇ ਨੇ ਸਾਨੂੰ ਸੋਝੀ ਦਿੱਤੀ ਹੋਈ ਹੈ ਵੀ ਸਾਡੀ ਰਾਜਨੀਤੀ ਕਿਵੇਂ ਦੀ ਹੋਣੀ ਚਾਹੀਦੀ। ਸਾਡੀ ਸਾਰੀ ਰਾਜਨੀਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਪਈ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗ ਕੇ ਸਾਰੇ ਨੌਜਵਾਨਾਂ ਨੂੰ, ਸਾਨੂੰ, ਸਾਰੀ ਸੰਗਤ ਨੂੰ, ਹੈ ਨਾ, ਅੱਗੇ ਨੂੰ ਵਧਣਾ ਚਾਹੀਦਾ।
ਗੁਰਬਾਣੀ ਦੀ ਸਹੁੰ ਤੇ ਕੈਪਟਨ ਅਮਰਿੰਦਰ ਸਿੰਘ ਨੇ ਵੀ ਖਾਧੀ ਸੀ।
ਦੇਖੋ ਜੀ, ਫਿਰ ਉਹਨਾਂ ਦਾ ਦੇਖੋ, ਜਿਹੜਾ ਵੀ ਗਲਤ ਕਰੂਗਾ, ਉਹ ਪ੍ਰਮਾਤਮਾ ਦੇਖਦਾ, ਗੁਰੂ ਰਾਮਦਾਸ ਮਹਾਰਾਜ ਦੇਖਦਾ, ਉਹਨਾਂ ਦੇ ਨਿਬੇੜੇ ਕਰ ਰਿਹਾ ਹੈ ਨਾ, ਨਿਬੇੜੇ ਸਭ ਦੇ ਹੋ ਜਾਣਗੇ। ਹੋਰ ਵੀ ਕੋਈ ਵੀ ਜਿਹੜਾ ਅੱਜ ਵੀ ਕੋਈ ਇਹੋ ਜਿਹੀ ਸੰਸਥਾ ਲੈ ਕੇ ਚੱਲਦਾ ਹੋਵੇ, ਹੈ ਨਾ, ਉਹਦੇ ਵੀ ਨਿਬੇੜੇ ਫਿਰ ਗੁਰੂ ਰਾਮਦਾਸ ਮਹਾਰਾਜ ਨੇ ਕਰ ਦੇਣੇ ਨੇ।
ਅੱਜ ਅਸੀਂ ਜੋ ਵੀ ਕੰਮ ਕਰਨੇ ਆ, ਉਹ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਤੇ ਮਨੁੱਖਤਾ ਦੇ ਸਿਧਾਂਤਾਂ ਅਨੁਸਾਰ, ਜੋ ਸਿਧਾਂਤ ਸਾਨੂੰ ਗੁਰੂ ਸਾਹਿਬ ਨੇ ਦਿੱਤੇ ਨੇ, ਭਗਤੀ ਤੇ ਸ਼ਕਤੀ ਦਾ ਕਨਸੈਪਟ ਲੈ ਕੇ ਅਰਦਾਸ ਕੀਤੀ ਹੈ ਅਕਾਲ ਤਖਤ ਸਾਹਿਬ ਤੇ ਔਰ ਅਕਾਲੀ ਦਲ ਵਾਰਿਸ ਪੰਜਾਬ ਤੇ ਸਮੂਹਕ ਪੰਥਕ ਜਥੇਬੰਦੀਆਂ ਵੱਲੋਂ ਸਾਂਝਾ ਉਮੀਦਵਾਰ ਭਾਈ ਮਨਦੀਪ ਸਿੰਘ। ਭਾਈ ਮਨਦੀਪ ਸਿੰਘ ਕੌਣ ਨੇ? ਸੰਦੀਪ ਸਿੰਘ ਸਨੀ ਦੇ ਬ੍ਰਦਰ ਨੇ, ਜਿਨ੍ਹਾਂ ਨੇ ਬਹੁਤ ਮਹਾਨ ਯੋਧੇ ਨੇ, ਸੂਰੀ, ਜਿਹੜਾ ਕਿ ਸਿੱਖਾਂ ਦੀਆਂ ਧੀਆਂ ਭੈਣਾਂ ਬਾਰੇ ਗਲਤ ਬੋਲਦਾ ਸੀ, ਉਸ ਨੂੰ ਸੋਧਾ ਲਾਇਆ ਔਰ ਜੇਲ੍ਹ ਦੇ ਵਿੱਚ ਆਪਣਾ ਬਚਾਅ ਕਰਦੇ ਹੋਏ ਤੇ ਇੱਕ ਜਿਹੜੇ ਜਦੋਂ ਉਹਨਾਂ ਨੂੰ ਘੇਰ ਲਿਆ, ਉਹਨਾਂ ਤੇ ਵਾਰ ਕੀਤਾ, ਉਹਨਾਂ ਤੇ ਅਟੈਕ ਕੀਤਾ, ਤਾਂ ਉਹਨਾਂ ਨੇ ਜਿਹੜਾ ਸੂਬਾ ਸਿੰਘ ਸੀ, ਜੋ ਕਹਿੰਦਾ ਸੀ ਮੈਂ ਸਰਹੰਦ ਵਾਲੇ ਸੂਬੇ ਦੀ ਯਾਦ ਭੁਲਾ ਦਿਆਂਗਾ, ਉਸ ਨੂੰ ਸੋਧਾ ਲਾਇਆ, ਉਸ ਸੂਰਮੇ ਯੋਧੇ। ਤੇ ਜਿਹੜੇ ਮਝੈਲ ਨੇ, ਉਹ ਯੋਧਿਆਂ ਤੇ ਸੂਰਿਆਂ ਦਾ, ਸੂਰਮਿਆਂ ਦਾ ਹਮੇਸ਼ਾ ਉਹਨਾਂ ਦੀ ਕਦਰ ਕਰਦੇ ਨੇ। ਇਹ ਸਾਡਾ ਕੈਂਡੀਡੇਟ ਬਿਲਕੁਲ 100% ਉਹ ਅੱਗੇ ਸਾਡੇ ਸਫਲ ਹੋਣਗੇ, ਜਿੱਤ ਹੋਏਗੀ, ਫਤਿਹ ਹੋਏਗੀ, ਕਿਉਂਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।